ਉਸ ਤੋਂ ਬਾਅਦ ਮੈਂ ਕੀ ਕਰ ਲੂੰਗਾ? ਆਪਣਾ ਪਵਿੱਤਰ ਆਤਮਾ ਜੋ ਤੁਹਾਡੇ ਲਈ ਸਹਾਇਕ ਦਾ ਕੰਮ ਕਰੂਗਾ, ਤੁਹਾਡੇ ਬੜੇ ਬੜੇ ਕੰਮਾਂ ਨੂੰ ਕਰੂਗਾ। ਹਾਲੇਲੂਇਆ। ਤਾਂ ਉਹੀ ਆਤਮਾ ਦਾ ਜਦੋਂ ਸਾਹਮਣਾ ਸੌਲੁਸ ਦਾ ਹੁੰਦਾਗਾ, ਤਾਂ ਪਰਮੇਸ਼ਰ ਬੜੀ ਧੀਮੀ ਆਵਾਜ਼ ਦੇ ਵਿੱਚ, ਬੜੀ ਮਿੱਠੀ ਆਵਾਜ਼ ਦੇ ਵਿੱਚ ਉਹਨੂੰ ਆਵਾਜ਼ ਦਿੰਦੇ ਆ, ਕਾਲ ਦਿੰਦੇ ਆ ਵੀ ਹੇ ਸੌਲੁਸ, ਹੇ ਸੌਲੁਸ, ਤੂੰ ਮੈਨੂੰ ਕਿਉਂ ਸਤਾ ਰਿਹਾ? ਹਾਲੇਲੂਇਆ। ਪਰਮੇਸ਼ਰ ਦੀ ਆਵਾਜ਼ ਆਉਂਦੀ ਆ। ਜਦੋਂ ਉਹਦੇ ਸਾਥੀਆਂ ਸਮੇਤ ਜਦੋਂ ਆਵਾਜ਼ ਆਉਂਦੀ ਆ ਤਾਂ ਸਭ ਡਿੱਗ ਪੈਂਦੇ ਨੇ, ਕਿਉਂਕਿ ਪਰਮੇਸ਼ਰ ਦੇ ਮਸਹ ਦਾ ਅਭਿਸ਼ੇਕ ਦਾ ਉਹਦਾ ਕੋਈ ਸਾਹਮਣਾ ਨਹੀਂ ਕਰ ਸਕਦਾ। ਹਾਲੇਲੂਇਆ। ਜਦੋਂ ਆਵਾਜ਼ ਆਉਂਦੀ ਆ ਤਾਂ ਜੋ ਸੌਲੁਸ ਹੁੰਦਾ ਉਹਨੂੰ ਦਿਖਣਾ ਬੰਦ ਹੋ ਜਾਂਦਾ, ਉਹ ਅੰਨ੍ਹਾ ਹੋ ਜਾਂਦਾ, ਕਿਉਂਕਿ ਅਭਿਸ਼ੇਕ ਹੀ ਐਡਾ, ਜਲਾਲ ਹੀ ਐਡਾ ਪ੍ਰਭੂ ਯਿਸੂ ਮਸੀਹ ਦਾ, ਉਹ ਸਾਹਮਣਾ ਨਹੀਂ ਕਰ ਪਾਇਆ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਨੇ ਕੋਈ ਹਥਿਆਰ ਨਹੀਂ ਚੱਕਿਆ ਉਹਨੂੰ ਰੋਕਣ ਲਈ। ਹਾਲੇਲੂਇਆ। ਕਿਉਂਕਿ ਜੋ ਮਸੀਹ ਦੇ ਵਿੱਚ ਆ ਜਾਂਦੇ ਨੇ, ਬਾਈਬਲ ਕਹਿੰਦਾ ਸਾਡੀ ਲੜਾਈ ਕਿਸੇ ਧਰਮ ਦੇ ਨਾਲ ਨਹੀਂ, ਕਿਸੇ ਸਮਾਜ ਦੇ ਨਾਲ ਨਹੀਂ, ਨਾ ਲਹੂ ਨਾਲ, ਨਾ ਮਾਸ ਨਾਲ ਆ, ਕਿਹਦੇ ਨਾਲ? ਅੰਧਕਾਰ ਦੀਆਂ ਸ਼ਕਤੀਆਂ ਦੇ ਨਾਲ। ਹਾਲੇਲੂਇਆ। ਤਾਂ ਪ੍ਰਭੂ ਯਿਸੂ ਮਸੀਹ ਨੂੰ ਉਹਨੂੰ ਬਦਲਣ ਦੇ ਲਈ ਕਿਸੇ ਹਥਿਆਰ ਦੀ ਵਰਤੋਂ ਨਹੀਂ ਕਰਨੀ ਪਈ, ਸਿਰਫ ਆਵਾਜ਼ ਦਿੱਤੀ, ਹੇ ਸੌਲੁਸ, ਹੇ ਸੌਲੁਸ, ਤੂੰ ਮੈਨੂੰ ਕਿਉਂ ਤੰਗ ਕਰ ਰਿਹਾ? ਹਾਲੇਲੂਇਆ। ਤਾਂ ਜਦੋਂ ਅਭਿਸ਼ੇਕ ਦਾ ਸਾਹਮਣਾ ਕਰਦਾ, ਡਿੱਗ ਪੈਂਦਾ, ਤਾਂ ਜੋ ਸਾਥੀ ਹੁੰਦੇ ਨੇ ਉਹਨਾਂ ਨੂੰ ਕੋਈ ਆਵਾਜ਼ ਨਹੀਂ ਆਉਂਦੀ ਹੁੰਦੀ, ਸਿਰਫ ਸੌਲੁਸ ਹੀ ਆਵਾਜ਼ ਸੁਣ ਰਿਹਾ ਹੈਗਾ। ਉਹਨੂੰ ਸਿਰਫ ਆਵਾਜ਼ ਆ ਰਹੀ ਆ ਵੀ ਤੂੰ ਮੇਰੇ ਕੰਮ ਨੂੰ ਵਿੱਚ ਕਿਉਂ ਵਿਘਨ ਬਣ ਰਿਹਾ, ਮੇਰੇ ਕੰਮਾਂ ਨੂੰ ਕਿਉਂ ਰੋਕ ਰਿਹਾ? ਹਾਲੇਲੂਇਆ। ਜਦੋਂ ਅੰਨ੍ਹਾ ਹੋ ਜਾਂਦਾ ਤਾਂ ਗੋਡਿਆਂ ਤੇ ਆ ਜਾਂਦਾ ਵੀ ਪ੍ਰਭੂ ਤੂੰ ਕੌਣ ਆ, ਕਿਉਂਕਿ ਉਹਨੂੰ ਨਹੀਂ ਪਤਾ ਸੀਗਾ, ਉਹ ਵਿਰੋਧ ਕਰਦਾ ਸੀ ਪ੍ਰਭੂ ਯਿਸੂ ਮਸੀਹ ਦਾ। ਜਦੋਂ ਆਵਾਜ਼ ਆਉਂਦੀ ਆ ਤਾਂ ਪਰਮੇਸ਼ਰ ਆਵਾਜ਼ ਵਿੱਚ ਕੀ ਕਹਿੰਦੇ ਆ? ਮੈਂ ਪ੍ਰਭੂ ਯਿਸੂ ਮਸੀਹ ਹਾਂ। ਹਾਲੇਲੂਇਆ।
ਹਾਲੇਲੂਇਆ।
ਅੱਜ ਤੋਂ ਬਾਅਦ ਮੈਂ ਤੈਨੂੰ ਚੁਣਦਾ, ਤੂੰ ਮੇਰੇ ਕੰਮ ਕਰੇਂਗਾ, ਤੂੰ ਮੇਰੇ ਨਾਮ ਦੀਆਂ ਗਵਾਹੀਆਂ ਦੇਵੇਂਗਾ। ਮੈਂ ਤੈਨੂੰ ਫੋਰਨ ਕੰਟਰੀਆਂ ਦੇ ਵਿੱਚ ਹਰ ਇੱਕ ਦੁਨੀਆ ਦੇ ਬੰਨੇ ਤੇ ਮੈਂ ਤੈਨੂੰ ਇਸਤੇਮਾਲ ਕਰੂੰਗਾ, ਤੂੰ ਮੇਰਾ ਗਵਾਹ ਬਣੇਗਾ। ਹਾਲੇਲੂਇਆ।
ਹਾਲੇਲੂਇਆ।
ਪਹਿਲਾਂ ਕੀ ਸੀ? ਕੱਟੜ ਵਿਰੋਧੀ ਸੀਗਾ ਉਹ, ਪਰ ਜਦੋਂ ਪਰਮੇਸ਼ਰ ਦੀ ਆਵਾਜ਼ ਸੁਣੀ ਸਭ ਕੁਝ ਚੇਂਜ ਹੋ ਗਿਆ, ਕਿਉਂਕਿ ਬਾਈਬਲ ਕਹਿੰਦੀ ਆ ਪ੍ਰਭੂ ਯਿਸੂ ਮਸੀਹ ਹਿਰਦਿਆਂ ਅਤੇ ਗੁਰਦਿਆਂ ਨੂੰ ਜਾਂਚਣ ਵਾਲਾ ਪਰਮੇਸ਼ਰ ਆ, ਬਦਲਣ ਵਾਲਾ ਪਰਮੇਸ਼ਰ ਆ। ਹਾਲੇਲੂਇਆ। ਜਦੋਂ ਸੌਲੁਸ ਨੇ ਸਾਹਮਣਾ ਕੀਤਾ ਪਵਿੱਤਰ ਅਭਿਸ਼ੇਕ ਦਾ ਤਾਂ ਟੋਟਲੀ ਚੇਂਜ ਹੋ ਗਿਆ, ਟੋਟਲੀ ਬਦਲ ਗਿਆ। ਹਾਲੇਲੂਇਆ।
ਹਾਲੇਲੂਇਆ।
ਉਸ ਤੋਂ ਬਾਅਦ ਉਹ ਪ੍ਰਾਰਥਨਾ ਦੇ ਵਿੱਚ ਸੀ ਤਿੰਨ ਦਿਨ ਲਗਾਤਾਰ, ਨਾ ਕੁਝ ਖਾਧਾ ਨਾ ਕੁਝ ਪੀਤਾ। ਤਾਂ ਪਰਮੇਸ਼ਰ ਨੇ ਆਪਣੇ ਦਾਸ ਹਨਾਨੀਆ ਨੂੰ ਭੇਜਿਆ ਵੀ ਜਾ, ਮੇਰਾ ਦਾਸ ਪ੍ਰਾਰਥਨਾ ਕਰ ਰਿਹਾ।
ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਇਹ ਸਭ ਕੁਝ ਕੌਣ ਕਰਦਾ ਸੀ? ਪਵਿੱਤਰ ਆਤਮਾ, ਜੋ ਯਿਸੂ ਨੇ ਭੇਜਿਆ ਸੀ ਕਿ ਵੀ ਤੁਹਾਡੀ ਮਦਦ ਕਰੂਗਾ, ਤੁਹਾਡਾ ਸਹਾਇਕ ਹੋਊਗਾ। ਜੋ ਪ੍ਰਾਰਥਨਾ ਕਰਦੇ ਨੇ, ਭਗਤੀ ਕਰਦੇ ਨੇ, ਪਵਿੱਤਰ ਆਤਮਾ ਉਹਨਾਂ ਦੇ ਨਾਲ ਗੱਲਾਂ ਕਰਦਾ। ਹਾਲੇਲੂਇਆ। ਵੀ ਤੂੰ ਮੇਰਾ ਦਾਸ ਆ, ਮੈਂ ਤੈਨੂੰ ਚੁਣਿਆ, ਤੂੰ ਮੇਰੇ ਕੰਮ ਕਰੇਗਾ, ਮੈਂ ਤੈਨੂੰ ਇਸਤੇਮਾਲ ਕਰੂੰਗਾ। ਜਦੋਂ ਸੌਲੁਸ ਤੋਂ ਪੌਲੁਸ ਬਣ ਜਾਂਦਾ, ਜਦੋਂ ਪ੍ਰੇਅਰ ਦੇ ਵਿੱਚ ਹੁੰਦਾ, ਨਾ ਕੁਝ ਖਾਂਦਾ ਨਾ ਕੁਝ ਪੀਂਦਾ, ਅੰਨਾ ਹੋ ਜਾਂਦਾ। ਉਸ ਤੋਂ ਬਾਅਦ ਹਨਾਨੀਆ ਦਾਸ ਜਾਂਦਾ, ਹਨਾਨੀਆ ਵੀ ਡਰ ਜਾਂਦਾ, ਘਬਰਾ ਜਾਂਦਾ ਵੀ ਪ੍ਰਭੂ ਤੂੰ ਮੈਨੂੰ ਉਹਦੇ ਕੋਲ ਤੋਰ ਰਿਹਾਗਾ, ਉਹ ਤਾਂ ਆਪਣਾ ਬਹੁਤ ਹੀ ਵਿਰੋਧ ਕਰਦਾਗਾ। ਪਰਮੇਸ਼ਰ ਕਹਿੰਦਾ ਤੂੰ ਵਿਸ਼ਵਾਸ ਕਰ, ਮੇਰੇ ਅਭਿਸ਼ੇਕ ਨੇ ਉਹਨੂੰ ਬਦਲ ਦਿੱਤਾ ਹੈ, ਜਾ ਅੱਜ ਤੋਂ ਬਾਅਦ ਉਹ ਵੀ ਮੇਰੇ ਹੀ ਕੰਮ ਕਰੂਗਾ। ਹਾਲੇਲੂਇਆ।
ਹਾਲੇਲੂਇਆ।
ਤਾਂ ਹਨਾਨੀਆ ਜਾਂਦਾ, ਪ੍ਰੇ ਕਰਦਾ, ਪ੍ਰਾਰਥਨਾ ਕਰਦਾ, ਅੱਖਾਂ ਤੇ ਹੱਥ ਧਰ ਕੇ ਪ੍ਰਾਰਥਨਾ ਕਰਦਾ, ਤਾਂ ਵਚਨ ਵਿੱਚ ਲਿਖਿਆ ਹੋਇਆ ਇੱਕ ਛਿਲਕੇ ਉਹਨੂੰ ਦਿਖਾਈ ਦਿੰਦੇ ਨੇ ਆਤਮਾ ਵਿੱਚ ਡਿੱਗਦੇ ਹੋਏ, ਤੁਰੰਤ ਉਹਨੂੰ ਨਜ਼ਰ ਆਉਣ ਲੱਗ ਜਾਂਦਾ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ।
ਹਾਲੇਲੂਇਆ।
ਹਾਲੇਲੂਇਆ। ਤਾਂ ਪੌਲੁਸ ਹੋਰ ਵੀ ਹੈਰਾਨ ਹੋ ਜਾਂਦਾ ਵੀ ਕਿੱਦਾਂ ਦਾ ਪਰਮੇਸ਼ਰ ਆ, ਕਿੱਦਾਂ ਦੇ ਇਹਦੇ ਦਾਸ ਨੇ, ਜੇ ਹੱਥ ਧਰਦੇ ਨੇ ਰੋਗੀ ਚੰਗੇ ਹੋ ਜਾਂਦੇ ਨੇ, ਤੁਰੰਤ ਗਵਾਹੀਆਂ ਬਣ ਜਾਂਦੀਆਂ। ਉਹਦਾ ਵਿਸ਼ਵਾਸ ਵੱਧ ਗਿਆ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਕਿਹਾ ਸੀ ਜਿੰਨਾ ਚਿਰ ਤੁਸੀਂ ਚਿੰਨ੍ਹ ਔਰ ਚਮਤਕਾਰ ਨਾ ਦੇਖ ਲਓਗੇ, ਓਨਾ ਚਿਰ ਕਦੇ ਵੀ ਵਿਸ਼ਵਾਸ ਨਹੀਂ ਕਰੋਗੇ। ਹਾਲੇਲੂਇਆ।
ਹਾਲੇਲੂਇਆ।
ਚਿੰਨ੍ਹ ਔਰ ਚਮਤਕਾਰ ਪ੍ਰਭੂ ਯਿਸੂ ਮਸੀਹ ਨੂੰ ਕਰਨੇ ਪੈਂਦੇ ਨੇ ਤਾਂ ਕਿ ਵਿਸ਼ਵਾਸ ਬਣ ਜੇ, ਜਿੱਦਾਂ ਪੌਲੁਸ ਦਾ ਬਣਿਆ। ਉਸ ਤੋਂ ਬਾਅਦ ਪਰਮੇਸ਼ਰ ਦੀ ਆਤਮਾ ਨੂੰ ਇੰਨਾ ਇਸਤੇਮਾਲ ਕੀਤਾ, ਇੰਨਾ ਇਸਤੇਮਾਲ ਕੀਤਾ, ਜਿਵੇਂ ਬਾਈਬਲ ਵਿੱਚ ਲਿਖਿਆ ਹੋਇਆ ਵੀ ਜਾਓ ਸੁਸਮਾਚਾਰ ਸੁਣਾਓ, ਪੂਰੀ ਜਾਤੀ ਦੇ ਵਿੱਚ ਸੁਣਾਓ, ਪਿਤਾ ਪੁੱਤਰ ਪਵਿੱਤਰ ਆਤਮਾ ਨਾਮ 'ਚ ਸਭ ਨੂੰ ਬਪਤਿਸਮਾ ਦਿਓ। ਤਾਂ ਉਹਨੇ ਉਹ ਵਚਨ ਨੂੰ ਫੜਿਆ ਔਰ ਖੁਦਾ ਦਾ ਪ੍ਰਚਾਰ ਕੀਤਾ। ਔਰ ਵਚਨ ਵਿੱਚ ਲਿਖਿਆ ਹੋਇਆ ਉਹਨੇ ਇੰਨਾ ਪ੍ਰਚਾਰ ਕੀਤਾ, ਜੋ ਪਹਿਲਾਂ ਵਿਰੋਧ ਕਰਦਾ ਸੀ ਬਾਅਦ ਵਿੱਚ ਇੰਨਾ ਪਰਮੇਸ਼ਰ ਦੇ ਅਭਿਸ਼ੇਕ ਨੂੰ ਬਦਲਤਾ, ਇੰਨਾ ਪ੍ਰਚਾਰ ਕੀਤਾ। ਵਚਨ ਵਿੱਚ ਲਿਖਿਆ ਹੋਇਆ ਵੀ ਕੋਈ ਜਗ੍ਹਾ ਉਹਦੇ ਲਈ ਨਹੀਂ ਰਹੀ ਜਿੱਥੇ ਉਹਨੇ ਮਸੀਹ ਦਾ ਪ੍ਰਚਾਰ ਨਾ ਕੀਤਾ ਹੋਵੇ, ਕਲੀਸਿਆ ਮਸੀਹ ਦਾ ਸੁਨੇਹਾ ਨਾ ਦਿੱਤਾ ਹੋਵੇ, ਲੋਕਾਂ ਨੂੰ ਨਾ ਬਚਾਇਆ ਹੋਵੇ, ਬਿਮਾਰੀਆਂ ਚੋਂ ਨਾ ਕੱਢਿਆ ਹੋਵੇ, ਅੰਨਿਆਂ ਨੂੰ ਚੰਗੇ ਕੀਤਾ, ਲੰਗੜੇ ਨੂੰ ਚਲਾਇਆ ਉਹੀ ਪੌਲਸ ਨੇ ਜਿਹੜਾ ਪਹਿਲਾਂ ਵਿਰੋਧ ਕਰਦਾ ਸੀ। ਹਾਲੇਲੂਇਆ।
ਹਾਲੇਲੂਇਆ।
ਇਹ ਆਪਣੇ ਪ੍ਰਭੂ ਯਿਸੂ ਮਸੀਹ ਦਾ ਅਭਿਸ਼ੇਕ ਆ, ਉਹਦੀ ਸ਼ਕਤੀ, ਉਹਦੀ ਪਾਵਰ ਆ, ਉਹ ਹਰ ਇੱਕ ਨੂੰ ਚੁਣ ਕੇ ਆਪਣੇ ਕੰਮਾਂ ਦੇ ਲਈ ਇਸਤੇਮਾਲ ਕਰ ਸਕਦਾ, ਖੜਾ ਸਕਦਾ। ਹਾਲੇਲੂਇਆ। ਚਾਹੇ ਬੰਦਾ ਉਸ ਤੋਂ ਬਾਅਦ ਕਿੰਨਾ ਵੀ ਮਰਜ਼ੀ ਦੂਰ ਹੋਣ ਦੀ ਕੋਸ਼ਿਸ਼ ਕਰੇ, ਉਹ ਤੋਂ ਭੱਜਣ ਦੀ ਕੋਸ਼ਿਸ਼ ਕਰੇ, ਹਾਲਾਤ ਜਿਹੋ ਜਿਹੇ ਮਰਜ਼ੀ ਬਣ ਜਾਣ, ਪਰ ਪਰਮੇਸ਼ਰ ਜਿਹਦੀ ਇੱਕ ਵਾਰੀ ਬਾਂਹ ਫੜ ਲੈਂਦਾ ਉਹਨੂੰ ਕਦੇ ਨਹੀਂ ਛੱਡਦਾ। ਹਾਲੇਲੂਇਆ।
ਹਾਲੇਲੂਇਆ।
ਔਰ ਪੌਲਸ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ। ਜੋ ਤੁਸੀਂ ਬਾਈਬਲ ਦੇਖਦੇ ਹੋ, ਇਹਦੇ ਵਿੱਚ ਦੋ ਭਾਗ ਨੇ, ਇੱਕ ਪੁਰਾਣਾ ਭਾਗ, ਇੱਕ ਨਵਾਂ ਭਾਗ। ਜਿਹੜੇ ਪੁਰਾਣੇ ਭਾਗ ਦੀਆਂ ਜ਼ਿਆਦਾਤਰ ਕਿਤਾਬਾਂ ਨੇ ਉਹ ਕਿਹਨੇ ਲਿਖੀਆਂ? ਉਹੀ ਪੌਲਸ ਨੇ, ਜਿਹਨੂੰ ਅੱਜ ਆਪਾਂ ਸਾਰੇ ਪੜ੍ਹ ਕੇ ਬਲੈਸ ਹੁੰਨੇ ਆ, ਸਾਰੇ ਪੜ੍ਹ ਕੇ ਪਰਮੇਸ਼ਰ ਦਾ ਧੰਨਵਾਦ ਕਰਦੇ ਆ, ਪਵਿੱਤਰ ਆਤਮਾ ਦਾ ਧੰਨਵਾਦ ਕਰਦੇ ਆ ਵੀ ਉਹਨੇ ਕਿਹੋ ਕਿਹੋ ਜਿਹੇ ਬੰਦਿਆਂ ਨੂੰ ਚੁਣਿਆ ਔਰ ਕਿਵੇਂ ਕਿਵੇਂ ਇਸਤੇਮਾਲ ਕੀਤਾ ਔਰ ਕਿੱਥੇ ਕਿੱਥੇ ਲੈ ਕੇ ਗਿਆ। ਔਰ ਬਾਅਦ ਦੇ ਵਿੱਚ ਅੱਜ ਕਿੰਨੀ ਬਿਲੀਅਨ ਟ੍ਰਿਲੀਅਨ ਦੇ ਵਿੱਚ ਆਪੇ ਪੱਤਰੀ ਨੂੰ ਪੜ੍ਹ ਕੇ ਬਲੈਸ ਹੋ ਰਹੇ ਆ, ਆਪਣਾ ਜੀਵਨ ਬਦਲ ਰਿਹਾ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਪ੍ਰਭੂ ਮਸੀਹ ਪ੍ਰੇਮ ਕਰਨ ਵਾਲੇ ਪਰਮੇਸ਼ਰ ਨੇ।
ਔਰ ਚਮਤਕਾਰਾਂ ਤੋਂ ਵੀ ਜ਼ਿਆਦਾ ਵੱਧ ਕੇ ਉਹ ਕੀ ਕਹਿੰਦੇ ਨੇ ਵੀ ਤੁਸੀਂ ਜੀਵਨ ਜਿਉਣ ਦੇ ਸਿਧਾਂਤਾਂ ਨੂੰ ਸਿੱਖੋ। ਹਾਲੇਲੂਇਆ।
ਹਾਲੇਲੂਇਆ।
ਇੱਕ ਵਚਨ ਖੋਲਾਂਗੇ ਮੱਤੀ ਪੰਜ। ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਯਿਸੂ ਮਸੀਹ ਕਿਤੇ ਵੀ ਜਾਂਦੇ ਸੀ, ਚਮਤਕਾਰ ਹੁੰਦੇ ਸੀ, ਹੀਲਿੰਗਾਂ ਹੁੰਦੀਆਂ ਸੀ, ਲੰਗੜੇ ਚੱਲਦੇ ਸੀ, ਕੋਹੜੀ ਸ਼ੁੱਧ ਹੁੰਦੇ ਸੀ, ਅੰਨੇ ਵੇਖਦੇ ਸੀ, ਚਾਰ ਚਾਰ ਦਿਨਾਂ ਦੇ ਮੁਰਦੇ ਵੀ ਜੀ ਉੱਠਦੇ ਸੀ। ਹਾਲੇਲੂਇਆ।
ਹਾਲੇਲੂਇਆ।
ਜਿੱਥੇ ਕਿਤੇ ਵੀ ਜਾਂਦੇ ਸੀ ਪ੍ਰਭੂ ਯਿਸੂ ਮਸੀਹ ਵੱਡਾ ਫਜ਼ਲ ਕਰਦੇ ਸੀ, ਕਿਉਂਕਿ ਆਪਣੇ ਪਿਤਾ ਦੀ ਅਧੀਨਗੀ ਦੇ ਵਿੱਚ ਰਹਿੰਦੇ ਸੀ, ਪਿਤਾ ਨੂੰ ਪ੍ਰੇਮ ਕਰਦੇ ਸੀ, ਵਚਨਾਂ ਦੇ ਅਨੁਸਾਰ ਚੱਲਦੇ ਸੀ, ਨਮਰ ਰਹਿੰਦੇ ਸੀ, ਕਿਸੇ ਨੂੰ ਗਾਲਾਂ ਨਹੀਂ ਕੱਢਦੇ ਸੀ, ਕਿਸੇ ਨਾਲ ਲੜਾਈ ਝਗੜਾ ਨਹੀਂ ਕਰਦੇ ਸੀ। ਹਾਲੇਲੂਇਆ।
ਹਾਲੇਲੂਇਆ।
ਵਚਨਾਂ ਅਨੁਸਾਰ ਆਪਣੀ ਲਾਈਫ ਨੂੰ ਬਤੀਤ ਕਰਦੇ ਸੀ ਤਾਂ ਚਮਤਕਾਰ ਕਰਦੇ ਸੀ। ਪ੍ਰਭੂ ਯਿਸੂ ਮਸੀਹ ਜਦੋਂ ਕਿਸੇ ਦੀ ਲਾਈਫ ਨੂੰ ਛੂਹ ਲੈਂਦੇ ਸੀ, ਚਮਤਕਾਰ ਹੋ ਜਾਂਦਾ ਸੀ, ਤਾਂ ਪ੍ਰਭੂ ਯਿਸੂ ਮਸੀਹ ਕਹਿੰਦੇ ਸੀ, ਤੁਸੀਂ ਇਹਦਾ ਕੀ ਕਰਨਾ, ਬਾਹਲਾ ਨਾਮ ਮੇਰੇ ਨਾਮ ਨੂੰ ਉਜਾਗਰ ਨਹੀਂ ਕਰਨਾ, ਕਿਉਂਕਿ ਯਿਸੂ ਮਸੀਹ ਚਾਹੁੰਦੇ ਸੀਗੇ ਵੀ ਲੋਕ ਚਮਤਕਾਰਾਂ ਤੋਂ ਵੀ ਜ਼ਿਆਦਾ ਵਚਨ ਤੇ ਬਲੀਵ ਕਰਨ, ਵਚਨ ਤੇ ਵਿਸ਼ਵਾਸ ਕਰਨ, ਵਚਨ ਦੇ ਨਾਲ ਜੁੜਨ, ਕਿਉਂਕਿ ਵਚਨ ਵਿੱਚ ਲਿਖਿਆ ਹੋਇਆ ਧਰਤੀ ਅਸਮਾਨ ਟਲ ਸਕਦੇ ਨੇ, ਪਰ ਜੋ ਵਚਨ ਵਿੱਚ ਲਿਖਿਆ ਉਹ ਕਦੀ ਵੀ ਨਹੀਂ ਟਲੂਗਾ।
ਹਾਲੇਲੂਇਆ।
ਹਾਲੇਲੂਇਆ। ਤਾਂ ਮੱਤੀ ਪੰਜ ਉਹਦੀ ਪੰਜ ਆਇਤ ਕੀ ਕਹਿੰਦੀ ਆ? ਕਹਿੰਦਾ ਧੰਨ ਉਹ ਜਿਹੜੇ ਹਲੀਮ ਹਨ, ਕਿਉਂ ਜੋ ਉਹ ਧਰਤੀ ਦੇ ਵਾਰਿਸ ਹੋਣਗੇ। ਹਲੀਮ, ਨਮਰ, ਜਿੱਦਾਂ ਯਿਸੂ ਮਸੀਹ ਰਹਿੰਦੇ ਸੀ, ਵਚਨ ਵਿੱਚ ਲਿਖਿਆ ਹੋਇਆ ਲੋਕ ਉਹਨਾਂ ਨੂੰ ਬੁਰਾ ਬੋਲਦੇ ਸੀ, ਤੋਹਮਤਾਂ ਲਾਉਂਦੇ ਸੀ, ਝੂਠੇ ਇਲਜ਼ਾਮ ਲਾਉਂਦੇ ਸੀ, ਪਰ ਕਿਸੇ ਦਾ ਵਿਰੋਧ ਨਹੀਂ ਕਰਦੇ ਸੀ। ਹਾਲੇਲੂਇਆ। ਵਚਨ ਵਿੱਚ ਲਿਖਿਆ ਉਹ ਗਾਲਾਂ ਖਾ ਕੇ ਵੀ ਗਾਲਾਂ ਨਹੀਂ ਕੱਢਦੇ ਸੀ, ਹਰ ਇੱਕ ਨੂੰ ਮਾਫ ਕਰਦੇ ਸੀ, ਹਰ ਇੱਕ ਨੂੰ ਬਲੈਸ ਕਰਦੇ ਸੀ, ਹਰ ਇੱਕ ਨੂੰ ਚੰਗਾ ਕਰਦੇ ਸੀਗੇ। ਹਾਲੇਲੂਇਆ।
ਹਾਲੇਲੂਇਆ।
ਜਿੱਦਾਂ ਵਚਨ ਵਿੱਚ ਲਿਖਿਆ ਵੀ ਜਿੱਦਾਂ ਵੀ ਮੈਂ ਆ, ਤੁਸੀਂ ਉੱਦਾਂ ਦੇ ਬਣ ਸਕਦੇ ਹੋ, ਤੁਸੀਂ ਸਿੱਧ ਬਣ ਸਕਦੇ ਹੋ। ਹਾਲੇਲੂਇਆ। ਕਿੱਦਾਂ ਸਿੱਧ ਬਣ ਸਕਦੇ ਹੋ? ਜਦੋਂ ਆਪਾਂ ਆਪਣਾ ਸਮਾਂ ਬਾਈਬਲ ਨੂੰ ਦਵਾਂਗੇ, ਵਚਨ ਨੂੰ ਦਵਾਂਗੇ, ਵਚਨ ਪੜਾਂਗੇ, ਵਚਨ ਅਨੁਸਾਰ ਹੀ ਪਵਿੱਤਰ ਆਤਮਾ ਆਪਾਂ ਨੂੰ ਸਿਖਾਊਗਾ। ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਧੰਨ ਉਹ ਜਿਹੜੇ ਹਲੀਮ ਹਨ, ਕਿਉਂ ਜੋ ਉਹ ਧਰਤੀ ਦੇ ਵਾਰਿਸ ਹੋਣਗੇ। ਧਰਤੀ ਦੇ ਵਾਰਿਸ ਤੁਸੀਂ ਕਿੱਦਾਂ ਬਣੋਗੇ? ਜਿੱਦਾਂ ਦਾਊਦ ਨੂੰ ਪਰਮੇਸ਼ਰ ਨੇ ਚੁਣਿਆ, ਉਹ ਸੱਤ ਭਰਾ ਸੀ, ਛੇ ਰਿਜੈਕਟ ਹੋ ਗਏ, ਦਾਊਦ ਨੂੰ ਚੁਣਿਆ, ਭੇਡਾਂ ਬੱਕਰੀਆਂ ਚਾਰਦਾ ਸੀਗਾ, ਪਰਮੇਸ਼ਰ ਨੇ ਆਪਣਾ ਅਭਿਸ਼ੇਕ ਉਹਨੂੰ ਦਿੱਤਾ, ਸ਼ਕਤੀ ਉਹਨੂੰ ਦਿੱਤੀ, ਉਹਦੇ ਨਾਲ ਗੱਲਾਂ ਕਰਨੀਆਂ ਸਟਾਰਟ ਕੀਤੀਆਂ ਔਰ ਤੇਤੀ ਸਾਲ ਉਹਨੂੰ ਲੱਗ ਗਏ ਰਾਜਾ ਬਣਨ ਦੇ ਵਿੱਚ। ਪਰਮੇਸ਼ਰ ਹਿਰਦਾ ਦੇਖਦਾ, ਭਰੋਸਾ ਦੇਖਦਾ, ਵਿਸ਼ਵਾਸ ਦੇਖਦਾ, ਵਫਾਦਾਰੀ ਦੇਖਦਾ, ਵੀ ਇਹ ਵਚਨ ਅਨੁਸਾਰ ਚੱਲ ਰਹੇ ਨੇ। ਕਹਿੰਦਾ ਧੰਨ ਉਹ ਜਿਹੜੇ ਹਲੀਮ ਹਨ, ਕਿਉਂ ਜੋ ਉਹ ਧਰਤੀ ਦੇ ਵਾਰਿਸ ਹੋਣਗੇ। ਧੰਨ ਉਹ ਜਿਹੜੇ ਧਰਮ ਦੇ ਭੁੱਖੇ ਤੇ ਤਿਹਾਏ ਹਨ, ਕਿਉਂ ਜੋ ਉਹ ਰਜਾਏ ਜਾਣਗੇ। ਧੰਨ ਉਹ ਜਿਹੜੇ ਦਇਆਵਾਨ ਹਨ, ਕਿਉਂ ਜੋ ਉਹਨਾਂ ਉੱਤੇ ਦਇਆ ਕੀਤੀ ਜਾਊਗੀ। ਹਾਲੇਲੂਇਆ।
ਹਾਲੇਲੂਇਆ।
ਜੋ ਦਇਆ ਕਰਨਗੇ ਕਿਸੇ ਤੇ, ਕਿਸੇ ਹਾਲਾਤਾਂ ਨੂੰ ਦੇਖ ਕੇ ਕਿਸੇ ਤੇ ਦਇਆ ਕਰਨਗੇ, ਚਾਹੇ ਕਿਸੇ ਨੂੰ ਜਿਵੇਂ ਹੁਣ ਠੰਡ ਆ, ਕਿਸੇ ਨੂੰ ਕੰਬਲ ਵਗੈਰਾ ਦੇਣਾ, ਕੱਪੜੇ ਦੇਣੇ, ਉਹਦੀ ਮਦਦ ਕਰਨੀ। ਹਾਲੇਲੂਇਆ।
ਹਾਲੇਲੂਇਆ।
ਜਿੱਦਾਂ ਅਯੂਬ ਕਰਦਾ ਸੀਗਾ, ਵਚਨ ਵਿੱਚ ਲਿਖਿਆ ਹੋਇਆ ਅਯੂਬ ਕਿੱਦਾਂ ਦਾ ਸੀਗਾ? ਉਹ ਧੱਕੇ ਨਾਲ ਆਪਣੇ ਲੋਕਾਂ ਨੂੰ ਭੇਜਦਾ ਸੀ। ਉਹ ਪਰਦੇਸੀ ਲੋਕ ਉਹਦੇ ਆਸੇ-ਪਾਸੇ ਰਹਿੰਦੇ ਹੁੰਦੇ ਸੀਗੇ, ਧੱਕੇ ਨਾਲ ਉਹਨਾਂ ਦੀ ਮਦਦ ਕਰਦਾ ਸੀ, ਧੱਕੇ ਨਾਲ ਉਹਨਾਂ ਨੂੰ ਬਲੈਸ ਕਰਦਾ ਸੀ ਵੀ ਇਹਨਾਂ ਨੂੰ ਕੀ ਚਾਹੀਦਾ, ਇਹਨਾਂ ਨੂੰ ਪੁੱਛ ਕੇ ਆਓ। ਔਰ ਬਾਈਬਲ ਕਹਿੰਦੀ ਉਹ ਬਹੁਤ ਹੀ ਅਮੀਰ ਸੀ ਇਦਾਂ ਕਰਨ ਦੇ ਨਾਲ। ਹਾਲੇਲੂਇਆ।
ਹਾਲੇਲੂਇਆ।
ਧੰਨ ਉਹ ਜਿਹੜੇ ਦਇਆਵਾਨ ਹਨ, ਕਿਉਂ ਜੋ ਉਹਨਾਂ ਉੱਤੇ ਦਇਆ ਕੀਤੀ ਜਾਊਗੀ। ਧੰਨ ਉਹ ਜਿਹੜੇ ਸ਼ੁੱਧ ਮਨ ਹਨ, ਕਿਉਂ ਜੋ ਉਹ ਪਰਮੇਸ਼ਰ ਨੂੰ ਵੇਖਣਗੇ। ਹਾਲੇਲੂਇਆ।
ਹਾਲੇਲੂਇਆ।
ਮਨ ਵਚਨ ਅਨੁਸਾਰ ਸ਼ੁੱਧ ਹੋ ਜਾਣੇ ਚਾਹੀਦੇ ਕਲੀਸਿਆ। ਵਚਨ ਸੁਣ ਲਿਆ, ਪੜ੍ਹ ਲਿਆ, ਕੰਨਾਂ ਦੇ ਵਿੱਚ ਪੈ ਗਿਆ ਵੀ ਏਦਾਂ ਏਦਾਂ ਨਹੀਂ ਕਰਨੀ, ਨਿੰਦਿਆ ਚੁਗਲੀ ਨਹੀਂ ਕਰਨੀ, ਪਾਪ ਨਹੀਂ ਕਰਨਾ, ਵਿਭਚਾਰ ਨਹੀਂ ਕਰਨਾ, ਗਾਲਾਂ ਨਹੀਂ ਕੱਢਣੀਆਂ। ਆਪਾਂ ਵਚਨ ਸੁਣ ਲਿਆ, ਜੇ ਸੁਣ ਲਿਆ ਉਹਦੇ ਅਨੁਸਾਰ ਆਪਣੀ ਲਾਈਫ ਹੋ ਜਾਣੀ ਚਾਹੀਦੀ, ਕੰਟਰੋਲ ਕਰਨਾ। ਜਿੱਦਾਂ ਪੌਲਸ ਹੀ ਕਹਿੰਦਾ ਸੀ ਵੀ ਆਪਣੇ ਸਰੀਰ ਨੂੰ ਮਾਰਦਾ ਸੀ, ਕੁੱਟਦਾ ਸੀ, ਵਸ਼ ਦੇ ਵਿੱਚ ਲੈ ਕੇ ਆਉਂਦਾ ਸੀ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਉਹਨੂੰ ਵੀ ਕ੍ਰੋਧ ਆ ਸਕਦਾ ਸੀ, ਪਰ ਉਹਨੇ ਕੰਟਰੋਲ ਕਰਨਾ ਸਿੱਖ ਲਿਆ। ਕਿਵੇਂ ਕੰਟਰੋਲ ਕਰਨਾ ਸਿੱਖ ਲਿਆ? ਵਚਨ ਦੇ ਵਿੱਚੋਂ ਹੀ। ਜਦੋਂ ਵਚਨ ਦੇ ਨਾਲ ਮਿਲ ਕੇ ਆਪਾਂ ਪ੍ਰਾਰਥਨਾ ਕਰਾਂਗੇ, ਜੇ ਕਿਸੇ ਨੂੰ ਫਾਲਤੂ ਗੁੱਸਾ ਆਉਂਦਾ ਜਾਂ ਕ੍ਰੋਧ ਆਉਂਦਾ, ਕੁਝ ਵੀ ਆ, ਉਹ ਕਿੱਦਾਂ ਹੈਂਡਲ ਕਰ ਸਕਦਾ, ਵੀ ਲਾਈਫ ਨੂੰ ਕਿੱਦਾਂ ਸਟਰੋਂਗ ਕਰ ਸਕਦਾ? ਵਚਨ ਅਨੁਸਾਰ। ਹਾਲੇਲੂਇਆ।
ਹਾਲੇਲੂਇਆ।
ਧੰਨ ਉਹ ਜਿਹੜੇ ਦਇਆਵਾਨ ਹਨ, ਕਿਉਂ ਜੋ ਉਹਨਾਂ ਉੱਤੇ ਦਇਆ ਕੀਤੀ ਜਾਵੇਗੀ। ਧੰਨ ਉਹ ਜਿਹੜੇ ਸ਼ੁੱਧ ਮਨ ਹਨ, ਕਿਉਂ ਜੋ ਉਹ ਪਰਮੇਸ਼ਰ ਨੂੰ ਵੇਖਣਗੇ, ਕਿਉਂਕਿ ਪਰਮੇਸ਼ਰ ਨੂੰ ਉਹੀ ਵੇਖ ਸਕਦੇ ਨੇ ਜਿਨ੍ਹਾਂ ਦੇ ਵਚਨ ਮਨ ਜਿਨ੍ਹਾਂ ਦੇ ਮਨ ਵਚਨ ਅਨੁਸਾਰ ਸਿੱਧੇ ਹੋ ਜਾਂਦੇ ਨੇ। ਜਿਹੜੇ ਵਚਨ ਸੁਣ ਕੇ ਸਿੱਧੇ ਤੁਰ ਪੈਂਦੇ ਨੇ ਵੀ ਵਚਨ ਏਦਾਂ ਕਹਿੰਦਾ, ਆਪਾਂ ਏਦਾਂ ਨਹੀਂ ਕਰਨਾ। ਹਾਲੇਲੂਇਆ। ਉਹ ਕੀ ਨੇ? ਉਹ ਸ਼ੁੱਧ ਮਨ ਹੁੰਦੇ ਨੇ, ਉਹ ਪਰਮੇਸ਼ਰ ਨੂੰ ਦੇਖ ਸਕਦੇ ਆ। ਜਿੱਦਾਂ ਮੂਸਾ ਸੀ, ਪਰਮੇਸ਼ਰ ਦੀ ਦਇਆ ਦੇ ਨਾਲ ਮੂਸਾ ਨਾਲ ਪਰਮੇਸ਼ਰ ਸਿੱਧੀਆਂ ਗੱਲਾਂ ਕਰਦਾ ਸੀ, ਮੂੰਹ ਦਰ ਮੂੰਹ ਗੱਲਾਂ ਕਰਦੇ, ਜਿਵੇਂ ਆਪਾਂ ਇੱਕ ਦੂਜੇ ਨਾਲ ਗੱਲਾਂ ਕਰਦੇ ਆ, ਜਿੱਦਾਂ ਫਰੈਂਡ ਆਪਸ ਵਿੱਚ ਗੱਲਾਂ ਕਰਦੇ ਆ, ਐਦਾਂ ਪਰਮੇਸ਼ਰ ਦਾ ਆਤਮਾ ਮੂਸਾ ਦੇ ਨਾਲ ਗੱਲਾਂ ਕਰਦਾ ਸੀ। ਔਰ ਵਚਨ ਵਿੱਚ ਲਿਖਿਆ ਹੋਵੇ ਮੂਸਾ ਜਿੰਨਾ ਨਮਰ ਕੋਈ ਉਸ ਧਰਤੀ ਤੇ ਨਹੀਂ ਪਾਇਆ ਗਿਆ ਸੀਗਾ। ਇਸ ਲਈ ਪਰਮੇਸ਼ਰ ਨੇ ਅੱਗ ਦੀ ਝਾੜੀ ਵਿੱਚੋਂ ਮੂਸਾ ਨੂੰ ਦਰਸ਼ਨ ਦਿੱਤੇ ਔਰ ਸਿੱਧੀਆਂ ਗੱਲਾਂ ਕੀਤੀਆਂ ਔਰ ਉਹਨੂੰ ਚੁਣਿਆ ਵੀ ਜਾ ਮੇਰੇ ਲੋਕਾਂ ਨੂੰ, ਮੈਂ ਤੈਨੂੰ ਚੁਣਦਾ, ਠਹਿਰਾਉਣਾ, ਤੂੰ ਮੇਰਾ ਦਾਸ ਆ, ਜਾ ਮੇਰੇ ਲੋਕਾਂ ਨੂੰ ਗੁਲਾਮੀ ਦੇ ਵਿੱਚੋਂ ਕੱਢ ਕੇ ਲਿਆ। ਇਸੇ ਤਰ੍ਹਾਂ ਆਪਣੇ ਦਾਸ ਤੋਂ ਦਾਸੇ ਨੂੰ ਚੁਣਦਾ ਵੀ ਮੇਰੇ ਲੋਕਾਂ ਨੂੰ ਤੁਸੀਂ ਗੁਲਾਮੀ ਦੇ ਵਿੱਚੋਂ ਕੱਢੋ, ਪਾਪਾਂ ਦੇ ਵਿੱਚੋਂ ਕੱਢੋ, ਬਿਮਾਰੀਆਂ ਦੇ ਵਿੱਚੋਂ ਕੱਢੋ। ਹਾਲੇਲੂਇਆ। ਔਰ ਕਿ ਵਚਨ ਕਹਿੰਦਾ ਤੁਸੀਂ ਉਹਨਾਂ ਦੇ ਹੱਥ ਧਰੋਗੇ, ਇਹ ਚਿੰਨ੍ਹ ਹੋਣਗੇ ਵੀ ਰੋਗੀ ਚੰਗੇ ਹੋਣਗੇ, ਇਹ ਚਿੰਨ੍ਹ ਹੋਣਗੇ ਵੀ ਮੈਂ ਤੁਹਾਡੇ ਨਾਲ ਕੰਮ ਕਰ ਰਿਹਾ, ਮੇਰਾ ਆਤਮਾ ਤੁਹਾਡੇ ਨਾਲ ਕੰਮ ਕਰ ਰਿਹਾ।
ਜਦੋਂ ਤੁਸੀਂ ਅੱਜ ਬਹੁਤ ਸਾਰੀਆਂ ਗਵਾਹੀਆਂ ਸੁਣੀਆਂ, ਜਦੋਂ ਕੁਝ ਵੀ ਇੱਥੇ ਬੋਲਿਆ ਜਾਂਦਾ ਵੀ ਖੁਦਾ ਤੁਹਾਨੂੰ ਆਹ ਨਵੀਆਂ ਚੀਜ਼ਾਂ ਨਾਲ ਬਲੈਸ ਕਰਨ ਜਾ ਰਿਹਾ, ਤਾਂ ਤੁਰੰਤ ਗਵਾਹੀਆਂ ਆਉਂਦੀਆਂ ਨੇ। ਜੋ ਵਿਸ਼ਵਾਸ ਕਰ ਲੈਂਦੇ ਨੇ, ਉਹਨਾਂ ਦੀ ਲਾਈਫ 'ਚ ਖੁਦਾ ਵੱਡਾ ਕੰਮ ਕਰਦਾ। ਜੋ ਬਚਨ ਅਨੁਸਾਰ ਚੱਲ ਪੈਂਦੇ ਨੇ, ਜੋ ਦਾਸਾਂ ਦੇ ਕਹੇ ਗੱਲਾਂ ਨੂੰ, ਭਵਿੱਖ ਦੇ ਕਹੇ ਗੱਲਾਂ ਨੂੰ ਮੰਨ ਲੈਂਦੇ ਨੇ, ਪਿੱਛਾ ਕਰਦੇ ਨੇ, ਉਹ ਕਦੀ ਸ਼ਰਮਿੰਦਾ ਨਹੀਂ ਹੁੰਦੇ। ਹਰ ਇੱਕ ਸ਼ਰਮਿੰਦਗੀ ਉਹਨਾਂ ਦੀ ਲਾਈਫ 'ਚ ਖਤਮ ਹੋ ਜਾਂਦੀ ਹੈ ਯਿਸੂ ਦੇ ਨਾਮ ਦੇ ਵਿੱਚ।
ਆਮੇਨ। ਹਾਲੇਲੂਇਆ।
ਹਾਲੇਲੂਇਆ। ਕਹਿੰਦਾ ਧੰਨ ਉਹ ਜਿਹੜੇ ਮੇਲ ਕਰਾਉਣ ਵਾਲੇ ਹਨ, ਕਿਉਂ ਜੋ ਪਰਮੇਸ਼ਰ ਦੇ ਪੁੱਤਰ ਕਹਾਉਣਗੇ। ਹਾਲੇਲੂਇਆ।
ਹਾਲੇਲੂਇਆ।
ਧੰਨ ਉਹ ਜਿਹੜੇ ਧਰਮ ਦੇ ਕਾਰਨ ਸਤਾਏ ਗਏ ਹਨ, ਕਿਉਂ ਜੋ ਸੁਰਗ ਦਾ ਰਾਜ ਉਹਨਾਂ ਦਾ ਹੈ। ਧੰਨ ਹੋ ਤੁਸੀਂ ਜਦ ਮਨੁੱਖ ਮੇਰੇ ਕਾਰਨ ਤੁਹਾਨੂੰ ਬੋਲੀਆਂ ਮਾਰਨਗੇ ਅਤੇ ਸਤਾਉਣਗੇ ਅਤੇ ਹਰੇਕ ਬੁਰੀ ਗੱਲ ਤੁਹਾਡੇ ਉੱਤੇ ਝੂਠ ਮੂਠ ਲਾਉਣਗੇ। ਕਹਿੰਦਾ ਜਦੋਂ ਇਦਾਂ ਦੇ ਤੁਹਾਡੇ ਨਾਲ ਹੁੰਦੇ ਨੇ ਹਾਲਾਤ, ਕੀ ਧੰਨ ਹੋ ਤੁਸੀਂ ਜਦ ਮਨੁੱਖ ਮੇਰੇ ਕਾਰਨ ਤੁਹਾਨੂੰ ਬੋਲੀਆਂ ਮਾਰਨਗੇ ਅਤੇ ਸਤਾਉਣਗੇ ਅਤੇ ਹਰੇਕ ਬੁਰੀ ਗੱਲ ਤੁਹਾਡੇ ਉੱਤੇ ਝੂਠ ਮੂਠ ਲਾਉਣਗੇ। ਕਹਿੰਦਾ ਤੁਸੀਂ ਕੀ ਹੋ ਜਾਓ, ਡਰ ਜਾਓ, ਘਬਰਾ ਜਾਓ, ਗਾਲਾਂ ਕੱਢੋ, ਵਿਰੋਧ ਕਰੋ? ਨਹੀਂ। ਕੀ ਕਹਿੰਦਾ ਵਚਨ? ਕਹਿੰਦਾ ਆਨੰਦ ਹੋਵੋ, ਆਪਣੇ ਪਰਮੇਸ਼ਰ ਦਾ ਧੰਨਵਾਦ ਕਰੋ, ਖੁਸ਼ੀ ਕਰੋ, ਕਿਉਂ ਜੋ ਤੁਹਾਡਾ ਫਲ ਸੁਰਗ ਵਿੱਚ ਬਹੁਤ ਹੈ। ਹਾਲੇਲੂਇਆ। ਜਿਹੜੇ ਵਚਨ ਸੁਣ ਕੇ ਕਿਸੇ ਦਾ ਵਿਰੋਧ ਨਹੀਂ ਕਰਦੇ, ਕਿਸੇ ਨੂੰ ਗਾਲਾਂ ਨਹੀਂ ਕੱਢਦੇ, ਕਿਸੇ ਦੀ ਨਿੰਦਿਆ ਨਹੀਂ ਕਰਦੇ, ਕਿਸੇ ਦੀ ਚੁਗਲੀ ਨਹੀਂ ਕਰਦੇ, ਉਹ ਵਚਨ ਅਨੁਸਾਰ ਚੱਲ ਪੈਂਦੇ ਨੇ, ਤਾਂ ਪਰਮੇਸ਼ਰ ਦਾ ਆਤਮਾ ਦੀ ਲਾਈਫ ਨੂੰ ਡੇ ਪ੍ਰਤੀ ਡੇ ਸਟਰੋਂਗ ਕਰਦਾ ਜਾਂਦਾ, ਬਲੈਸ ਕਰਦਾ ਜਾਂਦਾ, ਛੁਡਾਉਂਦਾ ਜਾਂਦਾ, ਬਿਮਾਰੀਆਂ ਚੋਂ ਕੱਢਦਾ ਜਾਂਦਾ, ਡਿਪਰੈਸ਼ਨ ਤੋਂ ਆਜ਼ਾਦ ਕਰਦਾ ਜਾਂਦਾ। ਇਸੇ ਤਰ੍ਹਾਂ ਜਿਵੇਂ ਵਚਨ ਕਹਿੰਦਾ ਯੋਹੰਨਾ ਦਸ ਦੀ ਦਸ ਦੇ ਵਿੱਚ, ਚੋਰ ਆਉਂਦਾ ਚੋਰੀ ਕਰਨੇ, ਨਸ਼ਟ ਕਰਨੇ ਔਰ ਘਾਤ ਕਰਨੇ। ਪ੍ਰਭੂ ਯਿਸੂ ਮਸੀਹ ਕਾਹਦੇ ਲਈ ਆਇਆ? ਚੰਗਾ ਕਰਨੇ। ਕਿਹੜਾ ਜੀਵਨ ਦੇਣ ਲਈ ਆਏ ਨੇ? ਬਹੁਤਾਇਤ ਦਾ ਜੀਵਨ ਦੇਣ ਲਈ ਆਏ ਨੇ। ਹਾਲੇਲੂਇਆ।
ਹਾਲੇਲੂਇਆ।
ਬਲੇਸਿੰਗ ਵਾਲਾ ਜੀਵਨ ਦੇਣ ਲਈ ਆਏ ਨੇ। ਇਸ ਤਰ੍ਹਾਂ ਮੈਂ ਤੁਹਾਨੂੰ ਆਪਣੀ ਟੈਸਟਮਨੀ ਦੱਸਦਾ, ਆਪਣੀ ਗਵਾਹੀ ਦੱਸਦਾ। ਜਦੋਂ ਕੀ ਕਹਿੰਦਾ ਵਚਨ ਯੋਹੰਨਾ ਦਾ, ਚੋਰ ਆਉਂਦਾ ਚੋਰੀ ਕਰਨੇ, ਨਸ਼ਟ ਕਰਨੇ ਔਰ ਘਾਤ ਕਰਨੇ। ਹਾਲੇਲੂਇਆ। ਜਦੋਂ ਮੈਂ ਮਸੀਹ ਦੇ ਵਿੱਚ ਨਹੀਂ ਆਇਆ ਸੀਗਾ, ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਦੀ ਗੱਲ ਆ, ਡਿਪਰੈਸ਼ਨ ਦੇ ਵਿੱਚ ਚਲਾ ਗਿਆ, ਪ੍ਰੋਬਲਮ ਦੇ ਵਿੱਚ ਚਲਾ ਗਿਆ, ਹੋਰ ਕੁਝ ਨਜ਼ਰ ਨਹੀਂ ਆ ਰਿਹਾ ਸੀਗਾ। ਡਿਪਰੈਸ਼ਨਾਂ ਦੇ ਗੜ੍ਹ ਬਣਦੇ ਚਲੇ ਗਏ ਮਨ ਦੇ ਵਿੱਚ, ਡਿਪਰੈਸ਼ਨ ਮਜ਼ਬੂਤ ਹੁੰਦਾ ਗਿਆ, ਸੁੱਧ ਬੁੱਧ ਨਹੀਂ ਰਹੀ ਸੀ। ਹਾਲੇਲੂਇਆ।
ਹਾਲੇਲੂਇਆ।
ਕੁਝ ਵੀ ਕੰਮ ਚੰਗੀ ਤਰੀਕੇ ਦੇ ਨਾਲ ਨਹੀਂ ਕਰ ਪਾਉਂਦਾ ਸੀਗਾ। ਡਿਪਰੈਸ਼ਨ ਵੱਧਦਾ ਗਿਆ, ਚਿੰਤਾ ਵੱਧਦੀ ਗਈ, ਬਿਮਾਰੀ ਵੱਧਦੀ ਗਈ, ਪ੍ਰੋਬਲਮ ਵੱਧਦੀ ਗਈ, ਪਰ ਕਿਤੋਂ ਕੋਈ ਹੱਲ ਨਹੀਂ ਹੋਇਆ, ਨਾ ਮੈਡੀਸਨ ਦੇ ਨਾਲ, ਨਾ ਅੰਨੇ ਜਗਾਵਾਂ ਤੋਂ, ਨਾ ਕਿਤੋਂ ਹੋਰ। ਕੋਈ ਵੀ ਲਾਈਫ ਨੂੰ ਛੂਹ ਨਹੀਂ ਸਕਿਆ, ਬਦਲ ਨਹੀਂ ਸਕਿਆ। ਹਾਲੇਲੂਇਆ।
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 ਤਾਂ ਉਸ ਸਮੇਂ ਮੈਨੂੰ ਰਸਤਾ ਦਿਖਾਇਆ ਜਾਂਦਾ, ਪ੍ਰਭੂ ਯਿਸੂ ਮਸੀਹ ਦੇ ਵਚਨ ਵਿੱਚ ਲਿਖਿਆ, ਮੈਂ ਹੀ ਮਾਰਗ ਆਂ, ਮੈਂ ਹੀ ਸੱਤਿ ਆਂ ਔਰ ਮੈਂ ਹੀ ਜੀਵਨ ਆ। ਚਾਰ ਪੰਜ ਸਾਲ ਮੈਂ ਇਸ ਤਰ੍ਹਾਂ ਦੇ ਬਿਮਾਰੀ ਦੇ ਵਿੱਚ ਰਿਹਾ, ਡਿਪਰੈਸ਼ਨ ਦੇ ਵਿੱਚ ਰਿਹਾ ਔਰ ਜ਼ਿਆਦਾਤਰ ਮੇਰੇ ਸੋਚ ਦੇ ਵਿੱਚ ਜੋ ਸੁਸਾਈਡ ਸਪਿਰਿਟ ਹੁੰਦੀ ਹੈ, ਇਹ ਅਟੈਕ ਕਰਦੀ ਰਹਿੰਦੀ ਵੀ ਤੂੰ ਮਰ, ਆਪਣੀ ਲਾਈਫ ਨੂੰ ਖਤਮ ਕਰ, ਤੂੰ ਮਰ। ਹਾਲੇਲੂਇਆ। ਤੂੰ ਗੱਡੀ ਥੱਲੇ ਆ ਜਾ, ਤੂੰ ਪੱਖੇ ਨਾਲ ਫਾਹਾ ਲੈ ਲਾ।
ਤੂੰ ਛਾਲ ਮਾਰ ਨਹਿਰ ਦੇ ਵਿੱਚ। ਐਦਾਂ ਐਦਾਂ ਮੈਨੂੰ ਆਵਾਜ਼ਾਂ ਕਾਲਿੰਗਾਂ ਆਉਂਦੀਆਂ ਹੁੰਦੀਆਂ ਸੀਗੀਆਂ, ਕਿਉਂਕਿ ਉਹ ਚੋਰ ਸੀ, ਕਿਉਂਕਿ ਉਹ ਦੁਸ਼ਟ ਸੀ, ਕਿਉਂਕਿ ਉਹ ਡੈਵਲ ਦਾ ਸਪਿਰਟ ਸੀ। ਹਾਲੇਲੂਇਆ।
ਹਾਲੇਲੂਇਆ।
ਹਜੇ ਮੈਂ ਮਸੀਹ ਦੇ ਮਸੀਹ ਦੇ ਵਿੱਚ ਹਜੇ ਮੈਂ ਨਹੀਂ ਆਇਆ ਸੀ, ਪ੍ਰਭੂ ਦੇ ਵਿੱਚ ਮੈਂ ਹਜੇ ਨਹੀਂ ਆਇਆ ਸੀ। ਸ਼ੈਤਾਨ ਨੇ ਪੂਰੀ ਕੋਸ਼ਿਸ਼ ਕੀਤੀ ਮੈਨੂੰ ਮਾਰਨ ਦੀ, ਮੈਨੂੰ ਰੋਕਣ ਦੀ, ਮੈਨੂੰ ਹਰਾਉਣ ਦੀ। ਹਾਲੇਲੂਇਆ। ਪਰ ਇੱਕ ਦਿਨ ਕੀ ਹੁੰਦਾ, ਕਿਸੇ ਭੈਣ ਦੇ ਦੁਆਰਾ ਮੈਨੂੰ ਸੁਸਮਾਚਾਰ ਮਿਲਦਾ ਪਰਮੇਸ਼ਰ ਦਾ ਵੀ ਪ੍ਰਭੂ ਯਿਸੂ ਮਸੀਹ ਨੂੰ ਗ੍ਰਹਿਣ ਕਰੋ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਮੁਕਤੀ ਦਾਤਾ, ਉਧਾਰ ਕਰਦਾ। ਉਹਨੇ ਕੋੜੇ ਖਾਧੇ ਨੇ, ਉਹਨੇ ਆਪਣਾ ਲਹੂ ਬਹਾਇਆ, ਉਹ ਪਾਪ ਮਾਫ ਕਰਦਾ। ਤੁਸੀਂ ਉਹਦੇ ਕੋਲ ਜਾਓ। ਜੋ ਸਾਨੂੰ ਸੁਸਮਾਚਾਰ ਮਿਲਦਾ ਪਰਮੇਸ਼ਰ ਦੇ ਬਾਰੇ, ਤਾਂ ਦੋ ਹਜ਼ਾਰ ਸਤਾਰਾਂ ਤੋਂ ਜਾਣਾ ਸਟਾਰਟ ਕਰਤਾ। ਹਾਲੇਲੂਇਆ। ਤਾਂ ਪਰਮੇਸ਼ਰ ਨੇ ਮੇਰੀ ਲਾਈਫ ਨੂੰ ਛੂਹਿਆ, ਆਪਣੇ ਦਾਸਾਂ ਦੁਆਰਾ ਛੂਹਿਆ। ਮੈਂ ਜਿੱਦਾਂ ਤੁਸੀਂ ਇੱਥੇ ਬੈਠੇ ਹੋ, ਬਹੁਤ ਸਾਰੇ ਲੋਕ ਬੈਠੇ ਸੀਗੇ, ਹਜ਼ਾਰਾਂ ਲੋਕ ਬੈਠੇ ਸੀਗੇ, ਔਰ ਜੋ ਇਸੇ ਤਰ੍ਹਾਂ ਪਰਮੇਸ਼ਰ ਦੇ ਦਾਸ ਪ੍ਰੀਚ ਕਰ ਰਹੇ ਸੀ, ਪ੍ਰਚਾਰ ਕਰ ਰਹੇ ਸੀਗੇ, ਮੈਂ ਤੁਹਾਡੇ ਵਾਂਗ ਇੱਥੇ ਬੈਠਾ ਹੁੰਦਾ ਸੀਗਾ। ਇੱਕੋ ਹੀ ਮੇਰੇ ਕੋਲ ਸੂਟ ਹੁੰਦਾ ਸੀ, ਜ਼ਿਆਦਾ ਕੱਪੜੇ ਵੀ ਨਹੀਂ ਹੁੰਦੇ ਸੀਗੇ, ਕਿਉਂਕਿ ਡਿਪਰੈਸ਼ਨ ਦੇ ਵਿੱਚ ਰਹਿਣ ਕਾਰਨ ਕੰਮਕਾਰ ਵੀ ਫੇਲ ਹੋ ਗਿਆ, ਫੇਲੀਅਰ ਚੱਲ ਪਿਆ, ਕਰਜ਼ਾ ਵੀ ਬਹੁਤ ਜ਼ਿਆਦਾ ਹੋ ਗਿਆ ਸੀਗਾ। ਹਾਲੇਲੂਇਆ। ਤਾਂ ਹਰ ਵਕਤ ਚਿੰਤਾ ਦੇ ਵਿੱਚ ਅਸੀਂ ਡੁੱਬੇ ਰਹਿੰਦੇ ਹੁੰਦੇ ਸੀਗੇ। ਇਸ ਤਰ੍ਹਾਂ ਬੈਠਾ ਸੀ ਉਦਾਸ ਉਦਾਸ ਹੋ ਕੇ ਬੈਠਾ ਸੀ, ਮੈਂ ਸ਼ਾਇਦ ਮੈਂ ਹੋਰ ਕਿਤੇ ਜਾ ਕੇ ਬਹੁਤ ਇਲਾਜ ਕਰਵਾਇਆ ਵੀ ਉੱਥੋਂ ਮੇਰਾ ਇਲਾਜ ਨਹੀਂ ਹੋਇਆ, ਇੱਥੇ ਵੀ ਚੱਲ ਮੈਨੂੰ ਕਿਸੇ ਨੇ ਕਹਿਤਾ ਜਾ ਕੇ ਦੇਖ ਲੈਂਦੇ ਆ, ਜੇ ਇੱਥੇ ਤੇ ਪ੍ਰਭੂ ਯਿਸੂ ਮਸੀਹ ਮੇਰਾ ਹੱਲ ਕਰਨਗੇ, ਮੈਨੂੰ ਛੂਹਣਗੇ, ਤਾਂ ਮੈਂ ਇੱਥੇ ਜਾ ਕੇ ਦੇਖ ਲੈਣਾ। ਤਾਂ ਇਸ ਤਰ੍ਹਾਂ ਬੈਠਾ ਸੀਗਾ, ਪਰਮੇਸ਼ਰ ਦੇ ਦਾਸ ਪ੍ਰੀਚ ਕਰ ਰਹੇ ਸੀਗੇ ਔਰ ਉਹਨਾਂ ਨੇ ਮੈਨੂੰ ਆ ਕੇ ਉਠਾਇਆ ਵੀ ਖੜਾ ਹੋ, ਜੋ ਦੁੱਖ ਤੇਰੇ ਉੱਤੇ ਆਏ ਇਹ ਪਰਮੇਸ਼ਰ ਦੀ ਵੱਲੋਂ ਸੀ, ਤਾਂ ਕਿ ਤੈਨੂੰ ਤੂੰ ਸਿੱਖ ਸਕੇ, ਤਾਂ ਕਿ ਲੋਕ ਤੇਰੇ ਕੋਲ ਇਦਾਂ ਦੇ ਆਉਣਗੇ। ਅੱਜ ਮੈਂ ਤੈਨੂੰ ਚੁਣਦਾ, ਤੂੰ ਮੇਰਾ ਕੰਮ ਕਰੇਗਾ, ਤੂੰ ਮੇਰਾ ਦਾਸ ਆ। ਅੱਜ ਤੇਰੇ ਲਈ ਫੋਰਨ ਦੇ ਰਸਤੇ ਖੁੱਲ ਚੁੱਕੇ ਨੇ। ਭਾਵੇਂ ਉਦੋਂ ਮੈਂ ਡਿਪਰੈਸ਼ਨ ਦੇ ਵਿੱਚ ਹੀ ਸੀਗਾ, ਮੈਂ ਚਿੰਤਾ ਦੇ ਵਿੱਚ ਹੀ ਸੀਗਾ, ਪਰ ਮੈਨੂੰ ਬੋਲ ਰਹੇ ਸੀਗੇ, ਨਹੀਂ ਨਹੀਂ, ਤੂੰ ਆਜ਼ਾਦ ਅੱਜ ਹੋ ਗਿਆ, ਤੇਰੇ ਲਈ ਅੱਜ ਰਸਤੇ ਖੁੱਲ ਚੁੱਕੇ ਨੇ, ਤੈਨੂੰ ਪਰਮੇਸ਼ਰ ਨੇ ਚੁਣ ਲਿਆ, ਜਿੱਦਾਂ ਪੌਲਸ ਨੂੰ ਚੁਣਿਆ ਸੀਗਾ, ਅੱਜ ਤੈਨੂੰ ਚੁਣ ਲਿਆ, ਤੂੰ ਉਹਦੇ ਵੱਡੇ ਵੱਡੇ ਕੰਮ ਕਰੇਗਾ। ਹਾਲੇਲੂਇਆ। ਤਾਂ ਉਦੋਂ ਮੈਨੂੰ ਕੋਈ ਬਲੀਵ ਨਹੀਂ ਸੀ, ਕੋਈ ਵਿਸ਼ਵਾਸ ਨਹੀਂ ਸੀਗਾ, ਕਿਉਂਕਿ ਮੈਨੂੰ ਹਜੇ ਪਤਾ ਹੀ ਨਹੀਂ ਸੀਗਾ ਵੀ ਯਿਸੂ ਮਸੀਹ ਕੌਣ ਆ, ਉਹ ਕਿੱਦਾਂ ਕੰਮ ਕਰਦਾ, ਉਹਦੀ ਆਤਮਾ ਕੀ ਆ। ਕਿਉਂਕਿ ਉੱਥੇ ਭਜਨ ਚੱਲ ਰਿਹਾ, ਜਿਵੇਂ ਇੱਥੇ ਅੱਜ ਭਜਨ ਚੱਲ ਰਹੇ ਸੀਗੇ, ਉੱਥੇ ਭਜਨ ਚੱਲ ਰਹੇ ਯਿਸੂ ਦੇ ਲਹੂ ਦੀ ਜੈ, ਯਿਸੂ ਦੇ ਲਹੂ ਦੀ ਜੈ। ਮੈਂ ਪਤਾ ਨਹੀਂ ਕੀ ਲਹੂ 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 ਇਹ ਤਾਂ ਕਰੀ ਜਾਂਦੇ ਨੇ, ਇਹ ਤਾਂ ਕੋਈ ਹੋਰ ਹੀ ਧਰਮ ਲੱਗਦਾ। ਹਾਲੇਲੂਇਆ। ਜਦੋਂ ਪਹਿਲੀ ਵਾਰ ਜਾ ਕੇ ਦੇਖਿਆ ਵੀ ਤਾਂ ਕੀ ਲਹੂ ਲਹੂ ਕਰੀ ਜਾਂਦੇ ਨੇ, ਵੀ ਮੈਨੂੰ ਕੁਝ ਠੀਕ ਨਹੀਂ ਲੱਗਦਾ, ਚਲੋ ਬਹਿ ਗਿਆ। ਉਹਨੇ ਚੁਣਿਆ ਕਿੱਦਾਂ ਮੈਨੂੰ ਪਰਮੇਸ਼ਰ ਨੇ? ਆਪਣੀ ਲਾਈਫ ਦੇ ਵਿੱਚ ਕੋਈ ਪ੍ਰਾਰਥਨਾ ਕਰਨ ਵਾਲਾ ਜਨ ਹੋਣਾ ਚਾਹੀਦਾ। ਹਾਲੇਲੂਇਆ। ਜੋ ਸੱਚੇ ਦਿਲੋਂ ਆਪਣੇ ਲਈ ਪ੍ਰਾਰਥਨਾ ਕਰ ਸਕੇ। ਪਰਮੇਸ਼ਰ ਦੀ ਦਾਸੀ ਪ੍ਰੋਫਟ ਕਮਲਜੀਤ ਕੌਰ, ਇਹ ਵੀ ਇੱਥੇ ਸੀਗੀ, ਇਹਨਾਂ ਦੀ ਭੈਣ ਵੀ ਉੱਥੇ ਸੀਗੀ, ਹੋਰ ਬਹੁਤ ਸਾਰੇ ਲੋਕ ਮਹਿਲ ਕਲਾਂ ਤੋਂ, ਵੱਖ-ਵੱਖ ਪਿੰਡਾਂ ਤੋਂ ਉੱਥੇ ਗਏ ਹੋਏ ਸੀਗੇ। ਤਾਂ ਇਹਨਾਂ ਨੇ ਪ੍ਰਾਰਥਨਾ ਕਰਨੀ ਸਟਾਰਟ ਕੀਤੀ, ਪਰਮੇਸ਼ਰ ਤੂੰ ਇਹਨਾਂ ਨੂੰ ਆਪਣੇ ਕੰਮਾਂ ਲਈ ਚੁਣ, ਇਹ ਫੇਲ ਹੋ ਚੁੱਕੇ ਨੇ, ਰੱਦ ਹੋ ਚੁੱਕੇ ਨੇ, ਫੇਲੀਅਰ ਡਿਪਰੈਸ਼ਨ ਦੇ ਥੱਲੇ ਨੇ, ਕਰਜ਼ੇ ਦੇ ਥੱਲੇ ਨੇ, ਕੁਝ ਨਜ਼ਰ ਨਹੀਂ ਆ ਰਿਹਾ, ਬਿਲਕੁਲ ਲਾਈਫ ਸੁੰਨ ਸਰਾਂ ਹੋ ਗਈ, ਸੁਸਾਈਡ ਸਪਿਰਿਟ ਅਟੈਕ ਕਰ ਰਹੀ ਆ, ਮਨ ਦੇ ਖਿਆਲ ਆ ਰਹੇ ਨੇ। ਇਹਨੇ ਲਗਾਤਾਰ ਉੱਥੇ ਬੈਠੇ ਬੈਠੇ ਪੰਡਾਲ ਦੇ ਵਿੱਚ ਹੀ ਬੈਠੇ ਸੀ, ਅਸੀਂ ਸਾਰੇ ਬੈਠੇ ਸੀ, ਮੈਂ ਅੱਗੇ ਬੈਠਾ ਸੀਗਾ, ਇਹ ਪ੍ਰੇ ਕਰ ਰਹੇ ਨੇ, ਕਰ ਰਹੇ ਨੇ, ਕਰ ਰਹੇ ਨੇ, ਕਰ ਰਹੇ ਨੇ।
ਤਾਂ ਕੀ ਹੋਇਆ? ਜੋ ਪਰਮੇਸ਼ਰ ਦੇ ਦਾਸ ਉੱਤੇ ਪ੍ਰੀਚ ਕਰ ਰਹੇ ਸੀਗੇ, ਪਰਮੇਸ਼ਰ ਦੀ ਆਤਮਾ ਨੇ ਕਿਹਾ, ਜਾ, ਹਜ਼ਾਰਾਂ ਦੀ ਭੀੜ ਦੇ ਵਿੱਚੋਂ ਮੈਨੂੰ ਉਠਾਇਆ, ਅੱਜ ਮੈਂ ਤੈਨੂੰ ਚੁਣਦਾ, ਤੂੰ ਮੇਰੇ ਕੰਮ ਕਰੇਗਾ, ਅੱਜ ਤੋਂ ਬਾਅਦ ਤੂੰ ਡਿਪਰੈਸ਼ਨ ਤੋਂ ਆਜ਼ਾਦ ਹੋਏਗਾ।
ਹਾਲੇਲੂਇਆ।
ਹਾਲੇਲੂਇਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਨੂੰ ਚੁਣਿਆ ਔਰ ਤਿੰਨ ਮਹੀਨੇ ਲੱਗੇ ਮੈਨੂੰ ਆਜ਼ਾਦ ਹੋਣ ਦੇ ਵਿੱਚ। ਜਦੋਂ ਮੈਂ ਬਲੀਵ ਕਰ ਲਿਆ, ਜਦੋਂ ਮੈਂ ਵਿਸ਼ਵਾਸ ਕਰ ਲਿਆ ਵੀ ਜੋ ਕੁਝ ਆ ਇਸ ਵਚਨ ਦੇ ਦੁਆਰਾ ਹੀ ਹੋਊਗਾ, ਇਸ ਵਚਨ ਦਾ ਮੈਂ ਪਿੱਛਾ ਕਰੂੰਗਾ, ਇਹਨੂੰ ਕਦੀ ਨਾ ਛੱਡੂੰਗਾ। ਹਾਲੇਲੂਇਆ।
ਹਾਲੇਲੂਇਆ।
ਇਹਦੇ ਅਨੁਸਾਰ ਵਚਨ ਸੁਣਦਾ ਗਿਆ, ਮੇਰੀ ਜ਼ਿੰਦਗੀ ਚੇਂਜ ਹੁੰਦੀ ਗਈ, ਸਾਰੀਆਂ ਸਪੇਟਾਂ ਖਤਮ ਹੋ ਗਈਆਂ, ਸਾਰੇ ਕਰਜ਼ੇ ਖਤਮ ਹੋ ਗਏ, ਸਾਰੇ ਬੰਧਨ ਟੁੱਟ ਗਏ, ਸਾਰੇ ਡਿਪਰੈਸ਼ਨ ਖਤਮ ਹੋ ਗਏ ਔਰ ਖੁਦਾਵੰਦ ਨੇ ਮੈਨੂੰ ਇਸਤੇਮਾਲ ਕਰਨਾ ਸਟਾਰਟ ਕਰਤਾ। ਹਾਲੇਲੂਇਆ।
ਹਾਲੇਲੂਇਆ।
ਉਸ ਤੋਂ ਬਾਅਦ ਫੇਰ ਮੈਨੂੰ ਇੱਕ ਹੋਰ ਵੱਡੀ ਚਰਚ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਜਦੋਂ ਸਾਰੇ ਜਾਣਦੇ ਹੋ ਜਲੰਧਰ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦੀ ਖਾਂਬਰਾ ਚਰਚ ਬਾਰੇ ਤੁਸੀਂ ਸੁਣਿਆ ਹੋਣਾ, ਤਾਂ ਉੱਥੇ ਵੀ ਮੈਂ ਗਿਆ ਤਾਂ ਉਹਨਾਂ ਨੇ ਵੀ ਦਾਸਾਂ ਨੇ ਮੈਨੂੰ ਇਹੀ ਸੇਮ ਚੀਜ਼ ਕਹੀ, ਤੂੰ ਪਰਮੇਸ਼ਰ ਦੇ ਕੰਮ ਕਰ, ਪਰਮੇਸ਼ਰ ਤੇਰੇ ਕੰਮ ਕਰੂਗਾ। ਹਾਲੇਲੂਇਆ।
ਹਾਲੇਲੂਇਆ।
ਕੰਮ ਕੀ ਸੀ? ਉਦੋਂ ਮੈਨੂੰ ਕੋਈ ਵੀ ਐਦਾਂ ਜ਼ਿਆਦਾ ਨੌਲੇਜ ਨਹੀਂ ਸੀ ਵੀ ਪਰਮੇਸ਼ਰ ਦੇ ਕੰਮ ਕਿਹੜੇ ਹੁੰਦੇ, ਕਿਵੇਂ ਕਰਨੇ ਹੁੰਦੇ ਆ। ਪਰ ਇਹ ਬਾਈਬਲ ਮੈਂ ਤੁਹਾਨੂੰ ਦੱਸਿਆ, ਜਦ ਪਵਿੱਤਰ ਆਤਮਾ, ਜਦੋਂ ਬਾਈਬਲ ਪੜਾਂਗੇ, ਪਵਿੱਤਰ ਆਤਮਾ ਆਪਣੀ ਮਦਦ ਕਰੂਗਾ। ਅੱਛਾ ਐਦਾਂ ਲਾਈਫ ਕਰ, ਅੱਛਾ ਤੇਰਾ ਸੁਭਾਅ ਐਦਾਂ ਦਾ ਹੋਣਾ ਚਾਹੀਦਾ, ਅੱਛਾ ਤੇਰਾ ਨੇਚਰ ਐਦਾਂ ਦਾ ਹੋਣਾ ਚਾਹੀਦਾ, ਅੱਛਾ ਤੇਰਾ ਲੈਣ ਦੇਣ ਸਭ ਨਾਲ ਸਹੀ ਹੋਣਾ ਚਾਹੀਦਾ, ਤੂੰ ਕਿਸੇ ਨੂੰ ਦੁਖੀ ਨਾ ਕਰੀ। ਅਗਰ ਤੂੰ ਦੇਣੇ ਨੇ ਕਿਸੇ ਦਾ ਹਿਸਾਬ ਕਿਤਾਬ ਉਧਾਰ ਤੇਰਾ ਚੁੱਕਿਆ ਹੋਇਆ, ਤੂੰ ਟਾਈਮ ਦੇ ਨਾਲ ਕਰਨਾ, ਟਾਈਮ ਦੇ ਨਾਲ ਪੇ ਕਰਨਾ, ਤੇਰਾ ਜੀਵਨ ਪ੍ਰਭੂ ਯਿਸੂ ਮਸੀਹ ਦੀ ਗਵਾਹੀ ਦਵੇ। ਹਾਲੇਲੂਇਆ।
ਹਾਲੇਲੂਇਆ।
ਆਪਾਂ ਪ੍ਰਭੂ ਯਿਸੂ ਮਸੀਹ ਦੇ ਗਵਾਹ ਠਹਿਰਨਾ ਜਿੱਥੇ ਵੀ। ਤਾਂ ਜਿੱਦਾਂ ਵਚਨ ਨੂੰ ਪੜ੍ਹਦਾ ਗਿਆ, ਪੜ੍ਹਦਾ ਗਿਆ, ਪੜ੍ਹਦਾ ਗਿਆ, ਲਾਈਫ ਸੈੱਟ ਹੁੰਦੀ ਗਈ, ਹੁੰਦੀ ਗਈ, ਹੁੰਦੀ ਗਈ, ਸਾਰੇ ਕਰਜ਼ੇ ਚਲੇ ਗਏ, ਸਾਰੇ ਡਿਪਰੈਸ਼ਨ ਚਲੇ ਗਏ, ਸਾਰੀਆਂ ਬਿਮਾਰੀਆਂ ਚਲੀਆਂ ਗਈਆਂ। ਹਾਲੇਲੂਇਆ।
ਆਮੀਨ। ਹਾਲੇਲੂਇਆ।
ਉਸ ਤੋਂ ਬਾਅਦ ਲਗਾਤਾਰ ਮੈਂ ਵੱਧ ਰਿਹਾ, ਵੱਧ ਰਿਹਾ, ਵੱਧ ਰਿਹਾ, ਵੱਧ ਰਿਹਾ। ਹਾਲੇਲੂਇਆ। ਔਰ ਦੋ ਹਜ਼ਾਰ ਬਾਈ ਦੇ ਵਿੱਚੋਂ ਪਰਮੇਸ਼ਰ ਦੀ ਆਵਾਜ਼ ਆਈ ਵੀ ਹੁਣ ਤੂੰ ਬੰਦਗੀ ਸਟਾਰਟ ਕਰ ਦੇ, ਬੰਦਗੀ ਲਾਉਣੀਆਂ ਸਟਾਰਟ ਕਰ ਦੇ। ਦੋ ਹਜ਼ਾਰ ਬਾਈ ਦੇ ਵਿੱਚ ਪਰਮੇਸ਼ਰ ਦੀ ਆਤਮਾ ਨੇ ਕਿਹਾ ਤਾਂ ਘਰ ਦੇ ਵਿੱਚ ਸਭ ਕੁਝ ਸ਼ੁਰੂ ਹੋਇਆ ਔਰ ਕਰਦੇ ਕਰਾਉਂਦੇ ਅੱਜ ਖੁਦਾ ਨੇ ਇੱਥੇ ਤੱਕ ਲੈ ਆਇਆ। ਹਾਲੇਲੂਇਆ।
ਹਾਲੇਲੂਇਆ।
ਉਸ ਡਿਪਰੈਸ਼ਨ ਤੋਂ ਆਜ਼ਾਦ ਹੋਏ ਪੰਜ ਛੇ ਸਾਲ ਹੋ ਚੁੱਕੇ ਨੇ। ਉਸ ਤੋਂ ਬਾਅਦ ਉਸ ਤਰ੍ਹਾਂ ਦੀ ਕੋਈ ਵੀ ਮਨ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਕਦੇ ਵੀ ਨਹੀਂ ਆਈ ਵੀ ਮੈਂ ਆਪਣੀ ਲਾਈਫ ਨੂੰ ਖਤਮ ਕਰ ਲਾਂ। ਹੁਣ ਕੀ, ਕਿੱਦਾਂ, ਕਿਹੜੀ ਆਵਾਜ਼ ਆਉਂਦੀ ਆ? ਤੂੰ ਮੇਰੇ ਕੰਮ ਕਰ, ਮੈਂ ਤੈਨੂੰ ਵਧਾ ਰਿਹਾ, ਤੇਰੇ ਲੈਵਲ ਉੱਚੇ ਹੋਣ ਜਾ ਰਹੇ ਨੇ, ਮੇਰੀ ਹਜ਼ੂਰੀ ਤੇਰੇ ਨਾਲ ਨਾਲ ਹੋਊਗੀ, ਮੈਂ ਤੈਨੂੰ ਦਸ ਗੱਡੀਆਂ ਦੇ ਨਾਲ ਬਲੈਸ ਕਰੂੰਗਾ, ਮੈਂ ਤੈਨੂੰ ਆਸ਼ੀਸ਼ਾਂ ਦਊਂਗਾ, ਜਿੱਥੇ ਤੱਕ ਤੇਰੀ ਨਿਗਾਹ ਜਾਂਦੀ ਤੂੰ ਦੇਖ ਲੈ, ਇਹ ਜਗ੍ਹਾ ਤੇਰੀ ਹੋਊਗੀ।
ਆਮੀਨ। ਹਾਲੇਲੂਇਆ।
ਯੋਸ਼ੂਆ ਵਾਲੇ ਮੈਨੂੰ ਵਚਨ ਦਿੱਤੇ ਵੀ ਜਿੱਥੇ ਕਿਤੇ ਜਾ ਕੇ ਪੈਰ ਦੀ ਤਲੀ ਧਰ ਦੇਗਾ, ਉਹ ਜਗ੍ਹਾ ਮੈਂ ਤੇਰੇ ਨਾਂ ਕਰ ਦੂੰਗਾ ਯਿਸੂ ਮਸੀਹ ਦੇ ਸਾਹਮਣੇ।
ਆਮੀਨ। ਹਾਲੇਲੂਇਆ।
ਕਿਉਂਕਿ ਉਹ ਯਹੋਵਾ ਪਰਮੇਸ਼ਰ ਆ, ਸਭ ਕੁਝ ਕਰਨ ਵਾਲਾ, ਮੁਹੱਈਆ ਕਰਨ ਵਾਲਾ, ਚੰਗਾ ਕਰਨ ਵਾਲਾ, ਉਹ ਸਭ ਕੁਝ ਕਰ ਸਕਦਾ ਔਰ ਕਰ ਰਿਹਾ, ਅੱਗੇ ਵੀ ਕਰਦਾ ਰਹੂਗਾ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ।
ਆਮੀਨ।
ਉਹਦੀ ਵੱਡੀ ਯੋਜਨਾ ਮੇਰੀ ਲਾਈਫ ਦੇ ਵਿੱਚ ਪੂਰੀ ਹੋਈ। ਅੱਜ ਉਹਨੇ ਮੈਨੂੰ ਲੱਖਾਂ ਵਾਲੇ ਕਰਤਾ, ਕੱਲ ਨੂੰ ਮੈਂ ਕਰੋੜਾਂ ਦਾ ਹੋਣ ਜਾ ਰਿਹਾ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ।
ਆਮੀਨ। ਹਾਲੇਲੂਇਆ।
ਤੁਸੀਂ ਟੈਸਟੀਮਨੀਆਂ ਸੁਣੋਗੇ, ਗਵਾਹੀਆਂ ਸੁਣੋਗੇ, ਡੇ ਬਾਈ ਡੇ ਖੁਦਾਵੰਦ ਵਧਾ ਰਿਹਾ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ।
ਆਮੀਨ।
ਜੋ ਕਦੇ ਨਹੀਂ ਸੋਚਿਆ ਸੀਗਾ, ਨਵੀਆਂ ਗੱਡੀਆਂ, ਨਵੇਂ ਮੋਟਰਸਾਈਕਲ ਕਦੇ ਨਹੀਂ ਸੋਚਿਆ ਸੀ, ਖੁਦਾਵੰਦ ਸਵਰਗ ਓਪਨ ਕਰਤਾ, ਖੋਲਤਾ, ਦੇ ਰਿਹਾ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਲਗਾਤਾਰ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਪੂਰੀ ਦੁਨੀਆ 'ਚ ਜਾ ਕੇ ਮੇਰੇ ਨਾਮ ਦਾ ਕੀ ਕਰੋ? ਸੁਸਮਾਚਾਰ ਸੁਣਾਓ, ਮੇਰੇ ਨਾਮ ਦੀ ਮਹਿਮਾ ਕਰੋ, ਮੇਰੇ ਨਾਮ ਨੂੰ ਉੱਚਾ ਕਰੋ। ਜਦੋਂ ਪ੍ਰਭੂ ਯਿਸੂ ਮਸੀਹ ਰਾਜੇ ਦੇ ਰਾਜਾ, ਉਹਦੀ ਆਪਾਂ ਮਹਿਮਾ ਕਰਾਂਗੇ, ਉਹਦੀ ਸੇਵਾ ਕਰਾਂਗੇ, ਵਚਨ ਵਿੱਚ ਲਿਖਿਆ ਹੋਇਆ। ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਜਿਹੜਾ ਮੇਰੀ ਸੇਵਾ ਕਰੂਗਾ ਮੈਂ ਉਹਦਾ ਕੀ ਕਰੂੰ? ਆਦਰ ਕਰੂੰ। ਆਦਰ ਕਿੱਦਾਂ ਵੱਧਦਾ ਹੁੰਦਾ ਤੁਹਾਨੂੰ ਪਤਾ ਹੀ ਆ। ਅਗਰ ਕੋਈ ਮੈਂਬਰ ਸਰਪੰਚ ਅਗਰ ਕੋਈ ਆਪਣਾ ਆਦਰ ਕਰੇ, ਕੋਈ ਪ੍ਰਾਈਮ ਮਿਨਿਸਟਰ ਆਪਣਾ ਆਦਰ ਕਰੇ, ਉਹ ਆਦਰ ਕਿੱਡਾ ਵੱਡਾ ਹੋ ਸਕਦਾ। ਪਰ ਸਭ ਨੂੰ ਬਣਾਉਣ ਵਾਲਾ, ਪੂਰੀ ਪ੍ਰਿਥਵੀ ਜਾਤੀ ਨੂੰ ਸਭ ਨੂੰ ਬਣਾਉਣ ਵਾਲਾ, ਅਗਰ ਉਹ ਆਪਣਾ ਆਦਰ ਕਰੂਗਾ, ਵਚਨ ਅਨੁਸਾਰ ਕਹਿੰਦਾ, ਤਾਂ ਉਹਦਾ ਆਦਰ ਕਿਹੋ ਜਿਹਾ ਹੋਊਗਾ? ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਰੋਗੀ ਤੇਰੇ ਕੋਲ ਆਉਣਗੇ, ਲੋਕ ਤੇਰੇ ਕੋਲ ਆਉਣਗੇ, ਤੂੰ ਮੇਰੇ ਨਾਂ ਦੇ ਵਿੱਚ, ਯੀਸ਼ੂ ਨਾਮ ਵਿੱਚ ਪ੍ਰਾਰਥਨਾ ਕਰੀ, ਮੈਂ ਉਹਨਾਂ ਨੂੰ ਛੂੰਗਾ, ਹੀਲ ਕਰੂੰਗਾ, ਉਹਨਾਂ ਨੂੰ ਆਪਣੇ ਗਵਾਹ ਬਣਾਉਂਗਾ, ਉਹਨਾਂ ਨੂੰ ਬਲੈਸ ਕਰੂੰਗਾ, ਉਹਨਾਂ ਦੇ ਰਾਸਤੇ ਖੁੱਲਣਗੇ, ਉਹ ਆਜ਼ਾਦ ਹੋਣਗੇ, ਰੋਗਾਂ ਤੋਂ ਬਿਮਾਰੀਆਂ ਤੋਂ ਹੀਲ ਹੋਣਗੇ ਯੀਸ਼ੂ ਮਸੀਹ ਦੇ ਸਾਮਰਥੀ ਨਾਂ ਦੇ ਵਿੱਚ।
ਹਾਲੇਲੂਇਆ।
हालेलुया। तो जिंदा खुदा लिए आपकी तालियां बड़ी होनी चाहिए, लगातार लगातार तालियां बजाते हुए, उसकी महिमा करते हुए, उसकी महिमा करते हुए।
Thank you, Jesus. Hallelujah. Thank you Jesus.
Hallelujah.
Hallelujah.
ਆਪਾਂ ਪੰਜ ਮਿੰਟ ਆਰਾਧਨਾ ਕਰਾਂਗੇ, ਇਸ ਤੋਂ ਬਾਅਦ ਕੇਕ ਕੱਟਾਂਗੇ, ਉਸ ਤੋਂ ਬਾਅਦ ਲੰਗਰ ਹੋਊਗਾ। ਸਭ ਜਣ ਖੜੇ ਹੋ ਜਾਓ। ਹਾਲੇਲੂਇਆ।
Thank you Jesus. Hallelujah.
ਉਸਕੀ ਮਹਿਮਾ ਕਰੋ ਬੰਧਨ।
ਹਾਲੇਲੂਇਆ। Thank you Jesus. Hallelujah.